ਕਿ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਖਿਲਾਫ ਭਾਰਤ ਵੱਲੋਂ ਕੀਤੇ ਜਾ ਰਹੇ ਦਮਨ ਬਾਰੇ ਸਰਕਾਰ ਕੀ ਕਹੇਗੀ?
ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਦਾ ਦਮਨ ਕੀਤਾ ਜਾ ਰਿਹਾ, ਉਹਨਾਂ ਨੂੰ ਨਿਚੋੜਿਆ ਜਾ ਰਿਹਾ, ਧਮਕੀਆਂ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ। ਉਹਨੇ ਜ਼ਿਕਰ ਕੀਤਾ ਵਿਸ਼ੇਸ਼ ਤੌਰ ਤੇ Hardeep Singh Nijjar ਦਾ, ਜ਼ਿਕਰ ਕੀਤਾ ਉਹਨੇ gurpatwant singh pannu ਦਾ। ਭਾਰਤ ਵੱਲੋਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਨਾਲ ਕੀ ਕੀਤਾ ਜਾ ਰਿਹਾ, ਬੜਾ ਵੱਡਾ ਸਵਾਲ ਹੈ।
ਬ੍ਰਿਟਿਸ਼ ਸਾਂਸਦ ਨੇ Preet Gill, ਉਹਨਾਂ ਨੇ House of Commons ਦੇ ਵਿੱਚ ਇੱਕ ਸਵਾਲ ਖੜਾ ਕੀਤਾ ਹੈ। ਉਹ ਕਹਿੰਦੇ ਨੇ ਕਿ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਖਿਲਾਫ ਭਾਰਤ ਵੱਲੋਂ ਕੀਤੇ ਜਾ ਰਹੇ ਦਮਨ ਬਾਰੇ ਸਰਕਾਰ ਕੀ ਕਹੇਗੀ?
ਹਾਂ, ਬ੍ਰਿਟਿਸ਼ ਜਿਹੜੀ ਸਾਂਸਦ ਹੈ ਨਾ ਜੀ Preet Gill, ਇਹ ਪਹਿਲਾਂ ਵੀ ਚਰਚਾ 'ਚ ਰਹਿੰਦੀ ਹੈ ਇਸ ਮੁੱਦੇ ਨੂੰ ਲੈ ਕੇ। ਉਹ ਸਿੱਖਾਂ ਪ੍ਰਤੀ ਗੱਲ ਕਰਦੀ ਹੈ। ਕੱਲ ਵੀ ਉਹਨੇ ਜਿਹੜਾ ਕਿ House of Commons ਦੇ ਵਿੱਚ ਗੱਲ ਸਵਾਲ ਖੜੇ ਕੀਤੇ ਆ, ਇਹ House of Commons ਨੇ ਜਵਾਬ ਦਿੱਤਾ ਹੈਗਾ। ਉਹਨੇ ਕੀਤਾ ਕਿ ਭਾਰਤ ਵੱਲੋਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਦਾ ਦਮਨ ਕੀਤਾ ਜਾ ਰਿਹਾ, ਉਹਨਾਂ ਨੂੰ ਨਿਚੋੜਿਆ ਜਾ ਰਿਹਾ, ਧਮਕੀਆਂ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ ਮਾਰਿਆ ਜਾ ਰਿਹਾ। ਉਹਨੇ ਜ਼ਿਕਰ ਕੀਤਾ ਵਿਸ਼ੇਸ਼ ਤੌਰ ਤੇ Hardeep Singh Nijjar ਦਾ, ਜ਼ਿਕਰ ਕੀਤਾ ਉਹਨੇ gurpatwant singh pannu ਦਾ। ਪੰਨੂ ਨੂੰ ਧਮਕੀ ਆ ਜਾਂਦੀ ਆ ਭਾਰਤ 'ਚੋਂ ਮਾਰਨ ਦੀ, ਉਹਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾਂਦੀ ਹੈ ਪੰਨੂ ਨੂੰ। Hardeep Singh Nijjar ਮਾਰਿਆ ਜਾਂਦਾ ਕੈਨੇਡਾ ਦੇ ਵਿੱਚ। ਅਸੀਂ ਕੀ ਕਰ ਰਹੇ ਹਾਂ? ਤੁਸੀਂ ਜਾਂਚ ਕੀਤੀ ਕੋਈ? ਤੁਸੀਂ ਇਸ ਮੁੱਦੇ ਨੂੰ ਲੈ ਕੇ ਵਿਚਾਰਿਆ ਵੀ ਭਾਰਤ ਕੀ ਕਰ ਰਿਹਾ ਵਿਦੇਸ਼ਾਂ ਵੱਡੇ ਸਿੱਖਾਂ ਨਾਲ? ਤੁਸੀਂ ਇਹ 'ਚ ਵਿਚਾਰਿਆ ਕਦੇ? ਤਾਂ ਬ੍ਰਿਟਿਸ਼ ਜਿਹੜੀ ਕਾਮਨਜ਼ ਹਾਊਸ ਹੈਗਾ ਉਸਨੇ ਵੀ ਇਹ ਜਵਾਬ ਦਿੱਤਾ, ਕਹਿੰਦੇ ਵੀ ਅਸੀਂ ਇਸ ਗੱਲ ਤੇ ਨਿਗਾਹ ਰੱਖ ਰਹੇ ਹਾਂ। ਭਾਰਤ ਕੀ ਕਰ ਰਿਹਾ, ਭਾਰਤ ਵੱਲੋਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਨਾਲ ਕੀ ਕੀਤਾ ਜਾ ਰਿਹਾ, ਬੜਾ ਵੱਡਾ ਸਵਾਲ ਆ ਇਹ, ਬੜਾ ਵੱਡਾ ਸਵਾਲ ਆ। ਤੇ ਇਹ Preet Gill ਜਿਹੜੀ ਹੈਗੀ ਆ, ਅੱਛਾ ਵੱਡੀ ਗੱਲ ਇਹ ਆ ਕਿ ਕਿਸੇ ਸਾਡੇ ਬਹੁਤੇ ਕਿਸੇ ਮੀਡੀਆ 'ਚ ਗੱਲ ਨਹੀਂ ਆਈ, ਭਾਰਤੀ ਮੀਡੀਆ 'ਚ ਇਹ ਗੱਲ ਹੈ। ਇੱਕ ਜਿਸ ਅਖਬਾਰ ਨੂੰ ਨਾ ਕਈ ਵਾਰ ਲੋਕ ਐਂ ਛੱਡ ਦਿੰਦੇ ਆ, ਸਪੋਕਸਮੈਨ ਅਖਬਾਰ 'ਚ ਖਬਰ ਲੱਗੀ ਹੈ ਵੱਡੀ ਬਣ ਕੇ ਵੀ Preet Gill ਨੇ ਕੀ ਸਵਾਲ ਕੀਤੇ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।